ਘੋੜੀ ਤੇ ਚੜ੍ਹੇ ਲਾੜੇ ਦੀ ਆਈ ਹੱਥਾਂ ਦੇ ਵਿੱਚ ਜਾਨ। ਜਿੱਥੇ ਕਿ ਦੋਸਤੋ ਪਰਿਵਾਰਕ ਮੈਂਬਰਾਂ ਨੇ ਬੜੀ ਹੀ ਰੀਝ ਦੇ ਨਾਲ ਘੋੜੀ ਸ਼ਿੰਗਾਰੀ ਸੀ, ਜਿੱਥੇ ਕਿ ਦੋਸਤੋ ਲਾੜੇ ਨੂੰ ਵੀ ਘੋੜੀ ਉੱਪਰ ਚੜ੍ਹਨ ਦਾ ਬੇਹੱਦ ਚਾਅ ਹੋਵੇਗਾ, ਪਰ ਜਦੋਂ ਪਹਿਲੀ ਵਾਰ ਮੁੰਡਾ ਘੋੜੀ ਉੱਪਰ ਚੜ੍ਹਿਆ ਤਾਂ ਫਿਰ ਘੋੜੀ ਨੇ ਕੀਤਾ ਨੱਚਣਾ ਸ਼ੁਰੂ ਤੇ ਮੁੰਡੇ ਦੀ ਆਈ ਹੱਥਾਂ ਦੇ ਵਿੱਚ ਜਾਨ। ਜਿੱਥੇ ਕਿ ਦੋਸਤੋ ਮੁੰਡੇ ਨੂੰ ਵਿਆਹ ਤੋਂ ਵੱਧ ਲੱਗੀ ਜਾਨ ਪਿਆਰੀ, ਜਿੱਥੇ ਕਿ ਰਿਸ਼ਤੇਦਾਰ ਵੀ ਰਹਿ ਗਏ ਹੱਸਦੇ ਤੇ ਲੱਗੀ ਜਦੋਂ ਘੋੜੀ ਨੱਚਣ ਤੇ ਲਾੜੇ ਨੇ ਘੋੜੀ ਨੂੰ ਪਾ ਲਈ ਗਲਵੱਕੜੀ ਤੇ ਕਿਹਾ ਕਿ ਹੁਣ ਇਹਨੂੰ ਬਸ ਕਰੋ ਤੇ ਮੈਥੋਂ ਨਹੀਂ ਇਹ ਚੀਜ਼ਾਂ ਝੱਲੀਆਂ ਜਾਂਦੀਆਂ। ਤੇ ਲਾੜੇ ਨੇ ਜੋ ਕਿ ਦੋਸਤੋ ਇੱਕ ਬੇਹੱਦ ਬੇਹਿੰਮਤੀ ਦੇ ਨਾਲ ਇਹ ਚੀਜ਼ ਨੂੰ ਦੇਖਿਆ ਤਾਂ ਬੇਹੱਦ ਦੋਸਤੋ ਲਾੜਾ ਘਬਰਾ ਗਿਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ। ਵਿਆਹ ਵਾਲੇ ਦਿਨ ਤਾਂ ਪੰਜਾਬੀਆਂ ਨੂੰ ਬੇਹੱਦ ਚਾਅ ਹੁੰਦਾ ਹੈ, ਪਰ ਜਦੋਂ ਉਹਨਾਂ ਦੇ ਨਾਲ ਅਚਾਨਕ ਇਹੋ ਜਿਹੀ ਚੀਜ਼ ਹੋ ਜਾਂਦੀ ਹੈ ਤਾਂ ਫਿਰ ਹਰ ਇੱਕ ਮੁੰਡੇ ਦਾ ਵਿਆਹ ਵਾਲੇ ਦਿਨ ਚਾਅ ਜੋ ਕਿ ਦੋਸਤੋ ਅਧੂਰਾ ਰਹਿ ਜਾਂਦਾ ਹੈ। ਜਿੱਥੇ ਕਿ ਦੋਸਤੋ ਇਹ ਮੁੰਡਾ ਜਿਉਂ-ਜਿਉਂ ਘੋੜੀ ਤੋਂ ਉਤਰਿਆ ਹੋਵੇਗਾ ਤਾਂ ਇਸ ਦੇ ਦਿਲ ਵਿੱਚ ਮੁੜ ਚਾਅ ਉੱਗੇ ਹੋਣਗੇ। ਜਿੱਥੇ ਕਿ ਦੋਸਤੋ ਇਸ ਨੂੰ ਤਾਂ ਇਸ ਵੇਲੇ ਆਪਣੀ ਜਾਨ ਮੁੱਠੀ ਦੇ ਵਿੱਚ ਲਿਆ ਕੇ ਘੋੜੀ ਤੇ ਬੈਠ।